ਪ੍ਰੀਤ ਟਰੈਕਟਰ ਵੀਹ ਮਾਡਲ, ਇਹ ਹੈ ਵੀਹ ਮਾਡਲ ਟਰੈਕਟਰ ਵੀਰੇ। ਜ਼ੋਰ ਵਧੀਆ ਲਾਉਂਦਾ, ਨਾਲ ਦਾ ਰੇਟ ਘੱਟ ਇਹਦਾ, ਕੰਮ ਵਧੀਆ ਕੰਮ ਦੇਈ ਜਾਂਦਾ। ਕਿਆ ਇਹਦਾ ਮਾਂਜਣਾ ਉਹ ਜਿਹਾ ਕੰਮ ਵਧੀਆ ਕਰਦਾ। ਬਾਕੀ ਰੇਟ ਦਾ ਵੀ ਬਹੁਤ ਫਰਕ ਹੈਗਾ, ਖਰਚਾ ਵੀ ਠੀਕ ਆ, ਡੀਜ਼ਲ ਖਰਚਾ। ਇਹ ਅਰਜਨ ਆ ਦੋ, ਇਹ ਸਾਡੀ ਅੱਗੇ ਲੱਗਿਆ ਖੜਾ, ਇਹ ਵੀ ਅਰਜਨ ਆ। ਇਹ ਨੌ ਮਾਡਲ ਆ, ਉਹ ਦਸ ਮਾਡਲ ਜਿਹੜਾ ਉਹ ਖੜਾ। ਸਭ ਤੋਂ ਖਰਚਾ ਘੱਟ ਆ ਮਹਿੰਦਰਾ ਦਾ, ਸੌਖਣਾ ਕੰਮ ਆ। ਰੇਤੇ ਨੂੰ ਤਾਂ ਇਹ ਪੂਰੇ ਕਾਮਯਾਬ ਨੇ। ਥੋੜ੍ਹੀ ਇਹਨਾਂ ਦੀ ਇਹਨਾਂ ਦਿੱਕਤ ਇਕੱਲੀ ਵਾਹੀ ਵੇਲੇ ਦਿੱਕਤ ਆਉਂਦੀ ਆ, ਉਹ ਵੀ ਜਿਹੜਾ ਬੰਦਾ ਨਵਾਂ ਵਾਹੁੰਦਾ, ਕਿਉਂ ਇਹਨਾਂ ਤੋਰੇ ਜ਼ਿਆਦੇ ਕਰਕੇ। ਬਾਕੀ ਹੁਣ ਟਰੈਕਟਰਾਂ ਦੇ ਤਾਂ ਜਿਹੜੇ ਉੱਚੇ ਮਾਡਲ ਤੋਰੇ ਘੱਟ ਨੇ, ਸੈੱਟ ਨੇਗੇ। ਜਿਵੇਂ ਨੌ ਮਾਡਲ ਆ ਇਹਨਾਂ ਦਾ, ਅੱਠ ਦਾ, ਇਹਨਾਂ ਦੇ ਤੋਰਾ ਜ਼ਿਆਦਾ, ਟਾਪ ਲੋ ਵਾਹੀ ਲਈ ਹੈ। ਅਤੇ ਫਿਰ ਇਹਦਾ ਮੋੜਨਾ ਮੰਨ ਲਾ ਜਿਵੇਂ ਹੁਣ ਅੱਠ ਪਚਵੰਜਾ ਦਾ ਥਾਂ ਮੁੜ ਜਾਂਦਾ ਗਾ।
ਵਾਹੀ ਵੇਲੇ ਰਾਹਲ ਬਗਲ ਦੇ ਥੋੜ੍ਹੀ ਚੌੜਾ ਦੂਰੋਂ ਮੁੜਦਾ ਕਰਕੇ ਨਾ ਚੌੜੀ ਰਾਹਲ ਰੱਖਣੀ ਪੈਂਦੀ ਹੈਗੀ। ਜੇ ਅੱਠ ਸੌ ਪਚਵੰਜਾ ਜਾਂ ਇਹ ਟਰੈਕਟਰ ਨੇ, ਇਹ ਥਾਂ ਕਿਵੇਂ ਮਰਜ਼ੀ ਮੋੜਦਾ, ਇਹਨਾਂ ਨੇ ਬ੍ਰੇਕਾਂ ਭਾਲਦਾ, ਤਾਂ ਕਰਕੇ ਥੋੜ੍ਹਾ ਜਿਹਾ ਤੋਰਾ ਜ਼ਿਆਦਾ ਕਰਕੇ ਵੱਡੀ ਰਾਹਲ ਭਾਲਦਾ। ਹੋਰ ਕੋਈ ਦਿੱਕਤ ਨਹੀਂ। ਮਿੱਟੀ ਮੁੱਟੀ ਦੇ ਕੰਮ ਨੂੰ ਬਸ ਨੰਬਰ ਇੱਕ ਆ, ਨੇਰੀਆਂ ਲਿਆ। ਬਸ ਥੋੜ੍ਹੀ ਰਹਿੰਦਾ ਟਿੱਬਾ ਆਪਣਾ ਇੱਧਰੋਂ, ਬਸ ਇਹਦੇ ਬਰਾਬਰੀ ਕਰਨਾ ਹੇਠਾਂ ਇਹਦੇ। ਆਹੀ ਮਿੱਟੀ ਰਹਿ ਗਈ ਆਪਣੇ ਕੋਲ ਇੱਧਰਲੀ, ਫੇਰ ਲਾਵਾਂਗੇ ਤੇ ਡੇਰੇ ਨਵੇਂ ਥਾਵੇਂ। ਆਲੂਆਂ ਦਾ ਐਤਕੀ ਬਹੁਤ ਨੁਕਸਾਨ, ਆਲੂ ਵਿੱਚ ਵਧੀਆ ਨੇ, ਵਿੱਚ ਠੰਡ ਨੇ ਰਗੜ ਤੇ। ਜੱਗੇ ਲਾਉਂਦਾ ਜ਼ੋਰ ਹੁਣ, ਜ਼ੋਰ ਲਾਉਂਦਾ ਨਾ ਕਲੱਚ ਪਲੇਟਾਂ ਪਾਈਆਂ ਕਰਕੇ। ਬਾਜ ਕੀ ਖਿਚਾਈ ਵੀ ਲੱਗ ਗਿਆ ਵਧੀਆ ਕਰਨਾ। ਇਹਦੀਆਂ ਕਲੱਚ ਪਲੇਟਾਂ ਡਾਊਨ ਦੀਆਂ ਪਹਿਲਾਂ ਤੇ ਤਾਂ ਕਰਕੇ ਥੋੜ੍ਹਾ ਜਿਹਾ ਤੇਲ ਦਾ ਖਰਚਾ ਵੱਧ ਦਿਖਾਉਣ ਲੱਗ ਗਿਆ ਤੇ ਖਿਚਾਈ 'ਚ ਫਰਕ ਪਾ ਗਿਆ। ਹੁਣ ਵਧੀਆ ਚੱਲਦਾ ਨਾ, ਤੇਲ ਦਾ ਖਰਚਾ ਸੈੱਟ ਆ ਤੇ ਨਾਲੇ ਖਿਚਾਈ ਵਧੀਆ ਇਹਦੀ। ਪਹਿਲੀ ਵਾਰੀ ਕਲੱਚ ਪਲੇਟ ਪਈ।